ਜਿਹੜਾ Mamta Banerjy ਨੇ ਗੱਲ ਕਹੀ ਹੈ ਕਿ ਜਿਹੜੇ ਬੂਥ ਲੈਵਲ ਅਫਸਰ ਨੇ, ਜਿਨ੍ਹਾਂ ਨੇ ਇਹ ਵੋਟਰ ਸੂਚੀਆਂ ਤਿਆਰ ਕਰਨੀਆਂ ਹੁੰਦੀਆਂ, ਸਾਰਿਆਂ ਨਾਲ ਸੰਪਰਕ ਕਰਕੇ, ਪੋਲੀਟੀਕਲ ਪਾਰਟੀਆਂ ਦੇ ਨਾਲ, ਵੋਟਰਸ ਦੇ ਨਾਲ, ਉਹਨਾਂ ਦੇ ਵਿੱਚੋਂ ਕਹਿੰਦੀ 28 ਇਸ ਤਰ੍ਹਾਂ ਦੇ ਵਿਅਕਤੀ ਆ ਜਿਨ੍ਹਾਂ ਦੀ ਪਿਛਲੇ ਦਿਨਾਂ ਦੇ ਵਿੱਚ ਮੌਤ ਹੋ ਗਈ ਆ। ਇਹ ਵੈਸਟ ਬੰਗਾਲ ਦੇ ਵਿੱਚ ਵੀ ਹੈ, ਇਹ ਰਾਜਸਥਾਨ ਦੇ ਵਿੱਚ ਵੀ ਹੈ, ਇਹ ਕੇਰਲ ਦੇ ਵਿੱਚ ਵੀ ਆ, ਹੋਰ ਰਾਜਾਂ ਦੇ ਵਿੱਚ ਵੀ ਆ। ਕਹਿੰਦੇ ਜੀ ਇਹ ਇਸ ਕਰਕੇ ਇਹ ਆਪਣੀਆਂ ਜਾਨਾਂ ਲੈ ਗਏ ਕਿਉਂਕਿ ਇਹਨਾਂ ਦੇ ਵਿੱਚੋਂ ਬਹੁਤ ਸਾਰਿਆਂ ਨੇ ਸੁਸਾਈਡ ਕਰ ਲਈ ਜਾਂ ਆਤਮ ਹੱਤਿਆ ਕਰ ਲਈ, ਇਸ ਕਰਕੇ ਕਿਉਂਕਿ ਚੋਣ ਕਮਿਸ਼ਨ ਦਾ ਇਹਨਾਂ ਉੱਤੇ ਬਹੁਤ ਪ੍ਰੈਸ਼ਰ ਸੀ। ਉਸ ਦਾ ਪ੍ਰੈਸ਼ਰ ਨਾ ਝੱਲਦੇ ਹੋਏ ਇਹਨਾਂ ਨੇ ਆਤਮ ਹੱਤਿਆ ਦੇ ਆਪਣੇ ਨੋਟ ਵੀ ਲਿਖੇ ਆ ਕਈਆਂ ਨੇ, ਔਰ ਉਹਦੇ ਵਿੱਚ ਲਿਖਿਆ ਕਿ ਸਾਡੇ ਤੇ ਕਿਉਂਕਿ ਬਹੁਤ ਜ਼ਿਆਦਾ ਦਬਾਅ ਸੀ ਕਿ ਅਸੀਂ ਵੋਟਰ ਸੂਚੀਆਂ ਇੱਕ ਖਾਸ ਤਰੀਕੇ ਦੇ ਨਾਲ ਤਿਆਰ ਕਰੀਏ, ਇਸੇ ਕਰਕੇ ਅਸੀਂ ਆਪਣੀ ਜਾਨ ਲੈ ਲਈ। ਤੇ ਇਸੇ ਗੱਲ ਦੀ ਹੁਣ Mamta Banerjy ਜਾਂਚ ਚਾਹੁੰਦੀ ਆ। ਤੁਸੀਂ ਇੱਕ ਚੀਜ਼ ਧਿਆਨ ਨਾਲ ਦੇਖੋ, Mamta Banerjy ਕਿਉਂ ਬੋਲ ਰਹੀ ਹੈ? Mamta Banerjy ਨੂੰ ਪਤਾ ਕਿ ਬਿਹਾਰ ਤਾਂ ਇਹਨਾਂ ਨੇ ਕਬਜ਼ੇ ਦੇ ਵਿੱਚ ਕਰ ਲਿਆ ਤੇ ਜਿਹੜਾ ਇਹਨਾਂ ਦਾ ਅਗਲਾ ਟਾਰਗੇਟ ਆ ਭਾਰਤੀ ਜਨਤਾ ਪਾਰਟੀ ਦਾ, ਉਹ ਵੈਸਟ ਬੰਗਾਲ ਆ, ਕਿਉਂਕਿ ਵੈਸਟ ਬੰਗਾਲ ਇੱਕ ਸਟੇਟ ਇਹਨਾਂ ਕੋਲ ਰਹਿ ਗਈ ਹੈ ਇਸ ਤਰ੍ਹਾਂ ਦੀ, ਜਿਹੜੀ ਇਹ ਸੰਨ 2015 ਤੋਂ ਬਾਅਦ ਉੱਥੇ ਕਾਬੂ ਨਹੀਂ ਕਰ ਸਕੇ। ਇਸ ਤੋਂ ਪਹਿਲਾਂ ਵੀ ਉੱਥੇ ਭਾਰਤੀ ਜਨਤਾ ਪਾਰਟੀ ਹੈ ਨਹੀਂ ਸੀ। ਇਸੇ ਕਰਕੇ ਹੁਣ ਭਾਰਤੀ ਜਨਤਾ ਪਾਰਟੀ ਚਾਹੁੰਦੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਵੈਸਟ ਬੰਗਾਲ ਤੇ ਜਾਂ Mamta Banerjy ਨੂੰ ਹਰਾਈਏ ਤੇ ਉੱਥੇ ਅਸੀਂ ਕਬਜ਼ਾ ਕਰੀਏ।